KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਗੁਰਦੁਆਰਾ ਸ਼੍ਰੀ ਨਥਾਣਾ ਸਾਹਿਬ ਦੀਆਂ ਨੇ, ਜਿੱਥੇ ਅੱਜ ਦੱਸ ਦਈਏ ਕਿ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਅੱਜ ਲੋੜਵੰਦ ਪਰਿਵਾਰਾਂ ਨੂੰ ਮੰਜਿਆਂ ਅਤੇ ਮੱਛਰਾਂ ਦੀਆਂ ਜੇਕਰ ਗੱਲ ਕਰੀਏ ਤਾਂ ਜੋ ਅੱਜ ਦਿੱਤਾ ਜਾ ਰਿਹਾ ਤੇ ਨਾਲ ਹੀ ਹਰਾ ਚਾਰਾ ਜਿਹੜਾ ਹੈਗਾ ਉਹ ਵੀ ਅੱਜ ਇੱਥੇ ਜੋ ਗੱਲ ਕੀਤੀ ਜਾਵੇ ਤਾਂ ਪਟਿਆਲਾ ਤੋਂ ਜਿਹੜੇ ਨੇ ਜੋ ਅੱਜ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀ ਅੱਜ ਸਹਿਯੋਗ ਲੈ ਕੇ ਇੱਥੇ ਪਹੁੰਚੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਗੁਰਦੁਆਰਾ ਸ਼੍ਰੀ ਨਥਾਣਾ ਸਾਹਿਬ ਦੀਆਂ ਨੇ, ਜਿੱਥੇ ਗੱਲ ਕੀਤੀ ਜਾਵੇ ਤਾਂ ਸ਼ੇਰੋਵਾਲਾ ਸਿੱਧ ਸ਼੍ਰੀ ਹਨੂਮਾਨ ਮੰਦਿਰ ਤ੍ਰਿਪੜੀ ਪਟਿਆਲਾ ਦੇ ਸਹਿਯੋਗ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੰਜਿਆਂ ਦੀ ਸੇਵਾ ਤੇ ਨਾਲ ਹੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਚਾਰੇ ਦਾ ਨੁਕਸਾਨ ਹੋਇਆ ਉਹਨਾਂ ਨੂੰ ਜਿਹੜਾ ਹੈਗਾ ਚਾਰਾ ਦਿੱਤਾ ਜਾ ਰਿਹਾ ਤੇ ਨਾਲ ਹੀ ਜਿਹੜਾ ਹੈ ਜੋ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਜਿਸ ਤਰ੍ਹਾਂ ਦਾ ਸਹਿਯੋਗ ਇਸ ਸਮੇਂ ਇੱਥੇ ਰਿਹਾ ਤੇ ਉਹ ਵੀ ਆਪਾਂ ਗੱਲਬਾਤ ਕਰਾਂਗੇ।
ਅੱਜ ਦਾ ਜੋ ਪ੍ਰੋਗਰਾਮ ਹੈ, ਸ਼ੇਰੋਵਾਲਾ ਸਿੱਧ ਸ਼੍ਰੀ ਹਨੂਮਾਨ ਮੰਦਰ ਤ੍ਰਿਪੜੀ ਟਾਊਨ ਪਟਿਆਲਾ ਤੋਂ ਪ੍ਰੇਰਣਾ ਸਾਨੂੰ ਮਿਲੀ ਮੈਡਮ ਜੀ ਤੋਂ, ਸੁਖੀ ਜੀ ਤੋਂ ਔਰ ਸੁਰੇਸ਼ ਕਾਬਰਾ ਜੀ ਤੋਂ। ਮੇਰਾ ਬਹੁਤ ਦੇਰ ਤੋਂ ਪਹਿਲਾਂ ਵਿਚਾਰ ਸੀ ਕਿ ਆਪਾਂ ਪੰਜਾਬੀ ਹੈ, ਪੰਜਾਬੀ ਭਾਈਆਂ ਪਰ ਕਿਸੇ ਪ੍ਰਕਾਰ ਦੀ ਮੁਸੀਬਤ ਆਈ ਹੈ ਤਾਂ ਉਹਨੂੰ ਸਾਂਝਾ ਆਪਾਂ ਨੇ ਹਰ ਆਤਮਾ ਕਰਨਾ ਹੈ ਕਿ ਆਪਣੇ ਭਰਾ ਨੇ ਸਾਰੇ। ਤਾਂ ਇਹ ਗੱਲ ਵਿਚਾਰ, ਪਹਿਲਾ ਵਿਚਾਰ ਸੀ ਕਿ ਵੀ ਆਪਾਂ ਰਾਸ਼ਨ ਦਿੱਤਾ ਜਾਵੇ, ਮਗਰ ਵਿਚਾਰ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਰਾਸ਼ਨ ਕਾਫੀ ਪਹੁੰਚ ਚੁੱਕਿਆ ਹੈ। ਤਾਂ ਉਹਨਾਂ ਨੂੰ ਅੱਜ ਫੋਲਡਿੰਗ ਬੈੱਡਾਂ ਦੀ ਔਰ ਚਾਰੇ ਦੀ ਤੇ ਕੁਛ ਜਿਹੜਾ ਆਪਣਾ ਮੱਛਰ ਬੁਝਾਉਣ ਵਾਲੇ ਅਗਰਬੱਤੀ ਹੈ, ਉਹਨਾਂ ਦੀ ਲੋੜ ਆ। ਤਾਂ ਇਹਨਾਂ ਦੀ ਪ੍ਰੇਰਣਾ ਦੁਆਰਾ ਅਸੀਂ ਉਹ ਸਮਾਨ ਇਕੱਠਾ ਕਰਕੇ ਇਹਨਾਂ ਦੇ ਚਰਨਾਂ 'ਤੇ ਹਾਜ਼ਰ ਹੋਏ। ਤਾਂ ਜਿਹੜੇ ਵੀ ਬਾੜ੍ਹ ਪੀੜਤ ਹਨ, ਇਹ ਕੋਈ ਇਹਨਾਂ ਨੂੰ ਕੋਈ ਦਾਨ ਨਹੀਂ ਦੇ ਰਹੇ ਅਸੀਂ, ਇਹ ਮਦਦ ਹੈ ਇੱਕ, ਨਾ ਆਪਾਂ ਦਾਨ ਦੇਣ ਜੋਗੇ ਤਾਂ ਨਾ ਉਹ ਲੈਣ ਜੋਗੇ ਹੈ। ਇਹ ਦਾਨ ਨਹੀਂ, ਇੱਕ ਮਦਦ ਹੈ, ਪਿਆਰ ਹੈ ਆਪਸ ਦਾ, ਅਖਲਾਕ ਹੈ, ਉਹ ਚੀਜ਼ ਅਸੀਂ ਦੇਣ ਵਾਸਤੇ ਆਪ ਦੇ ਚਰਨਾਂ 'ਤੇ ਹਾਜ਼ਰ ਹੋਏ। ਸੋ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਥੋੜਾ ਤੁੱਛ ਸਮਾਨ ਹੈ, ਇਹ ਪ੍ਰਵਾਨ ਕਰਨ। ਜੈ ਸ਼੍ਰੀ ਰਾਮ।
ਮਤਲਬ ਕਿਹੜੀ ਸੰਸਥਾ?
ਇਹ ਸੰਸਥਾ ਜੀ ਸ਼ੇਰੋਵਾਲਾ ਸਿੱਧ ਸ਼੍ਰੀ ਹਨੂਮਾਨ ਮੰਦਰ ਤ੍ਰਿਪੜੀ ਟਾਊਨ ਪਟਿਆਲਾ, ਇਹ ਸਾਡੀ ਸੰਸਥਾ ਹੈ, ਇਸ ਸਾਈਡ ਦੇ ਮੈਂਬਰ ਨੇ ਸਾਰੇ। ਇਹ ਮੈਂਬਰ ਸਾਹਿਬਾਨਾਂ ਦਾ ਵੀ ਸਹਿਯੋਗ ਹੈ, ਮੰਦਰ ਦਾ ਵੀ ਸਹਿਯੋਗ ਹੈ। ਇਕੱਲਾ ਤਾਂ ਕੋਈ ਕਰ ਨਹੀਂ ਸਕਦਾ, ਸਿੱਧੀ ਜਿਹੀ ਗੱਲ ਹੈ। ਸਭ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਹੁੰਦਾ ਹੈ। ਸੋ ਇਹਨਾਂ ਦੇ ਸਹਿਯੋਗ ਦੇ ਨਾਲ, ਸਭ ਦੇ ਨਾਲ ਜਿਹੜਾ ਹੈ ਕਾਰਜ ਜੋ ਆਪਾਂ ਕਰ ਰਹੇ ਹਾਂ। ਆਪਾਂ ਜੀ ਇਹ 50 ਬੈੱਡ ਹੈ ਜੀ, ਔਰ ਇੱਕ ਚਾਰੇ ਦੀ ਉਹ ਹੈ, ਔਰ ਤਿੰਨ ਪੇਟੀਆਂ ਜਿਹੜੀ ਹੈ ਉਹ ਆਪਣਾ ਕੱਛੋ ਛਾਪ ਅਗਰਬੱਤੀਆਂ ਦੀ ਹੈ। ਪਤਾ ਚੱਲਿਆ ਸੀ ਵੀ ਮੱਛਰ ਜ਼ਿਆਦਾ ਹੋਣ ਕਰਕੇ ਅਸੀਂ ਇਹ ਵੀ ਨਾਲ ਲਿਆ ਹੈ। ਅੱਗੇ ਨੂੰ ਵੀ ਜਿਹੜੀ ਤੁਹਾਡੀ ਕੋਈ ਅਸੀਂ ਇਹਨਾਂ ਨਾਲ, ਮੈਡਮ ਜੀ ਨਾਲ ਔਰ ਸੁੱਖੀ ਸਲਾਹ ਕਰਕੇ ਜੋ ਚੀਜ਼ ਦੀ ਤੁਹਾਡੀ ਪ੍ਰੋਪਰ ਰਿਕੁਆਇਰਮੈਂਟ ਹੋਏਗੀ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਸੇਵਾ 'ਚ ਆਪਣੀ ਚਰਨਾਂ 'ਤੇ ਹਾਜ਼ਰ ਹੋਵਾਂਗੇ।
ਸਤਿੰਦਰ ਵਾਲੀਆ ਜੀ, ਪਟਿਆਲਾ ਤੋਂ ਆ। ਇਹ ਇਸ ਤਰ੍ਹਾਂ ਸੀਗਾ ਕਿ ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹੀ ਹਾਂ ਕਿ ਪੰਜਾਬ ਇਸ ਟਾਈਮ ਔਖੀ ਘੜੀ ਚੋਂ ਨਿਕਲ ਰਿਹਾ, ਜੋ ਪਿਛਲੇ ਦਿਨਾਂ 'ਚ ਇੱਕ ਕਹਿਰ ਵਰਪਿਆ ਪੰਜਾਬ ਦੇ ਉੱਪਰ। ਸੋ ਆਪਣਾ ਸਾਰੇ ਇੱਕ ਦੂਸਰੇ ਦੀ ਜ਼ਰੂਰਤ ਨੂੰ ਸਮਝਦੇ ਹੋਏ ਮੈਂ ਪਟਿਆਲੇ ਸਾਡੇ ਮੰਦਿਰ ਹੈ, ਪਟਿਆਲੇ ਤੋਂ ਬਹੁਤ ਲੋਕ ਜਿਹੜੇ ਆ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ। ਪਰ ਪੰਡਿਤ ਜੀ ਦਾ ਮੈਨੂੰ ਮੈਸੇਜ ਆਇਆ ਸੀ ਕਿ ਵੀ ਕੋਈ ਸਾਡੇ ਲਾਇਕ ਸੇਵਾ ਦੱਸੋ, ਤਾਂ ਮੈਨੂੰ ਲੱਗਿਆ ਸੀ ਕਿ ਇਸ ਟਾਈਮ ਕਿਉਂਕਿ ਰਾਸ਼ਨ ਔਰ ਲੰਗਰ ਜਿਹੜਾ ਸੀ ਉਹ ਬਹੁਤ ਪਹੁੰਚ ਚੁੱਕਿਆ ਸੀਗਾ, ਜ਼ਰੂਰਤ ਸੀ ਕਿ ਹੁਣ ਇਹ ਲੋਕ ਜਦੋਂ ਆਪਣੇ ਘਰ ਦੇ ਅੰਦਰ ਐਂਟਰ ਹੋਣਗੇ ਤਾਂ ਮੰਜੇ, ਬਿਸਤਰੇ, ਭਾਂਡੇ ਕੁਝ ਵੀ ਇਹਨਾਂ ਕੋਲ, ਕੱਪੜੇ ਕੁਝ ਵੀ ਨਹੀਂ ਰਿਹਾ। ਸੋ ਮੇਰਾ ਇਹੀ ਸੀ ਇਹਨਾਂ ਨੂੰ ਕਿ ਪਹਿਲੇ ਆਪਾਂ ਮੰਜਿਆਂ ਤੋਂ ਸ਼ੁਰੂ ਕਰੀਏ, ਮੰਜੇ ਦੇਈਏ, ਤਾਂ ਉਸ ਤੋਂ ਬਾਅਦ ਮੰਜਿਆਂ ਤੋਂ ਬਾਅਦ ਫਿਰ ਗੱਦੇ, ਫਿਰ ਅੱਗੋਂ ਸਰਦੀਆਂ ਆ ਰਹੀਆਂ, ਰਜਾਈਆਂ ਚਾਹੀਦੀਆਂ। ਸੋ ਇਹ ਤਿੰਨ ਚੀਜ਼ਾਂ ਮੇਨ ਮੇਰੇ ਮਾਈਂਡ 'ਚ ਹੈ। ਮੈਨੂੰ ਕੋਈ ਵੀ ਪੁੱਛਦਾ ਹੈ ਜਾਂ ਜਦੋਂ ਵੀ ਮੈਂ ਆਈ, ਇਹ ਫੋਲਡਿੰਗ ਬੈੱਡ ਔਰ ਗੱਦੇ ਔਰ ਰਜਾਈਆਂ। ਨੈਕਸਟ ਟਾਈਮ ਜਦੋਂ ਆਵਾਂਗੇ ਇਹੀ ਹੈ ਸੋਚ ਕੇ ਅਗਰ ਇਹਨਾਂ ਦੀ ਕੋਈ ਹੋਰ ਰਿਕੁਆਇਰਮੈਂਟ ਹੋਈ ਹੈ, ਕਹਿਣਗੇ ਕਿ ਅਗਰ ਸਾਨੂੰ ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਚਾਹੀਦੀ ਹੈ ਤਾਂ, ਕਿਉਂਕਿ ਜਦੋਂ ਪਾਣੀ ਅੰਦਰ ਐਂਟਰ ਹੋ ਗਿਆ, ਬਿਸਤਰੇ ਸਾਰੇ ਖਰਾਬ ਹੋ ਗਏ, ਉੱਪਰੋਂ ਸਰਦੀ ਆ ਰਹੀ ਹੈ। ਸੋ ਹੋ ਸਕਦਾ ਬੀਇੰਗ ਲੇਡੀ ਮੈਨੂੰ ਇਹ ਹੋਵੇ ਕਿ ਘਰ ਦੇ ਅੰਦਰ ਇਹ ਪ੍ਰੋਬਲਮ ਆ ਸਕਦੀ ਹੈ। ਸੋ ਗੱਦੇ ਔਰ ਰਜਾਈਆਂ ਦਾ ਅਗਲਾ ਅਗਰ ਕੋਈ ਹੋਰ ਹੈ ਤਾਂ ਸਾਨੂੰ ਦੱਸ ਦੇਣਗੇ। ਡੋਨੇਸ਼ਨ ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਲੋਕ ਤਿਆਰ ਬੈਠੇ ਹੈ ਔਰ ਉਹਨਾਂ ਦੀ ਮੈਨੂੰ ਫੋਨ ਆਉਂਦੇ ਆ ਕਿ ਦੱਸੋ ਵੀ ਕੀ ਸੇਵਾ ਕਰਨੀ ਹੈ। ਸੋ ਜੋ ਮੈਨੂੰ ਹੁਕਮ ਹੋਏਗਾ ਮੈਂ ਲਈ ਦੇਖੋ, ਇਹ ਪੋਲੀਟੀਕਲ ਆ ਜਾਂਦਾ, ਮੈਂ ਇਹਨਾਂ ਪਾਣੀ ਨੂੰ ਮੈਨੂੰ ਅੱਜ ਵੀ ਜੀ ਸਵੇਰੇ ਫੋਨ ਆਇਆ ਸੀ, ਇੱਥੇ ਗਵਰਨਮੈਂਟ ਸਕੂਲ ਹੈ ਜਿਹੜਾ, ਉੱਥੇ ਆਰਓ ਦੀ ਲੋੜ ਹੈ ਕਿਉਂਕਿ ਪਾਣੀ ਉੱਥੇ ਖਰਾਬ ਹੋ ਗਿਆ ਤੇ ਬੱਚੇ ਪੜ੍ਹਦੇ ਆ।
ਮੈਡਮ, ਜਿਸ ਪਾਣੀ ਨੂੰ ਲੈ ਕੇ, ਕਿਉਂਕਿ ਪਾਣੀ ਕਾਫੀ ਜ਼ਰੂਰਤ ਹੈ ਜੀ।
ਸੋ ਮੈਂ ਉਸ ਸਕੂਲ ਦੇ ਲਈ ਜਿਹੜਾ ਆਰਓ ਦੀ ਡਿਮਾਂਡ ਕੀਤੀ ਗਈ, ਉਹ ਮੈਂ ਵਿਦਇਨ ਵੀਕ ਇਹਨਾਂ ਨੂੰ ਆਰਓ ਕਹਾਂਗੀ ਲੈ ਲੈਣ, ਮੈਂ ਪੇ ਕਰਦਾ ਸਕੂਲ ਵਾਸਤੇ।
ਅੱਜ ਜਿਹੜੀ ਪਟਿਆਲਾ ਮੰਦਿਰ ਤੋਂ, ਹਨੂੰਮਾਨ ਮੰਦਿਰ ਜੀ ਤੋਂ ਜਿਹੜੀ ਸਹਾਇਤਾ ਲੈ ਕੇ ਆਏ ਆ, ਨਾਲ ਉਹਨਾਂ ਦੇ ਸਤਿੰਦਰ ਕੌਰ ਵਾਲੀਆ ਜੀ ਤੇ ਹੋਰ ਵੀ ਜਿਹੜੀ ਸੰਸਥਾ ਦੇ ਮੈਂਬਰ ਹੈਗੇ ਆ, ਉਹ ਅੱਜ ਇੱਥੇ ਜਿਵੇਂ ਸਹਾਇਤਾ ਲੈ ਕੇ ਆਏ ਆ ਮੇਰੇ ਹਲਕੇ ਘਨੌਰ ਦੇ ਕੁਝ ਪਿੰਡਾਂ ਦੇ ਵਿੱਚ। ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਆ, ਕਿਉਂਕਿ ਜਿੱਥੇ ਸਰਕਾਰ ਹੜ੍ਹ ਪੀੜਤਾਂ ਦੀ ਵੱਖ-ਵੱਖ ਡਿਸਟ੍ਰਿਕਾਂ 'ਚ ਜਿਵੇਂ ਆਏ ਆ, ਸੁਲਤਾਨਪੁਰ ਲੋਧੀ ਤੇ ਹੋਰ ਕਾਫੀ ਜ਼ਿਲ੍ਹੇ ਪ੍ਰਭਾਵਿਤ ਹੋਏ ਆ, ਇੱਦਾਂ ਹੀ ਸਾਡਾ ਘਨੌਰ ਹਲਕੇ ਦੇ ਕੁਝ ਪਿੰਡ ਆ ਜਿਹੜੇ ਬੜੇ ਪ੍ਰਭਾਵਿਤ ਹੋਏ ਆ। ਸੋ ਸਾਰੀਆਂ ਜਿੱਥੇ ਪ੍ਰਸ਼ਾਸਨਿਕ ਹੈਲਪ ਹੋ ਰਹੀ ਹੈ, ਉੱਥੇ ਜਿਹੜੀ ਆਮ ਸੰਸਥਾ ਤੇ ਐਨਜੀਓਜ਼ ਹੈ, ਇਸ ਨੂੰ ਮਿਲ ਕੇ ਜਿਹੜੀਆਂ ਉਹ ਆਪਣੇ ਪੰਜਾਬੀਆਂ ਦੀ ਆਪ ਜਾ ਕੇ ਹੈਲਪ ਕਰ ਰਹੇ ਨੇ। ਉਹਦੇ ਲਈ ਮੈਂ ਸ਼ੁਕਰੀਆ ਕਰਨਾ ਚਾਹੁੰਦਾ ਆ ਜਿਹੜੇ ਪਟਿਆਲੇ ਤੋਂ ਸਾਡੀ ਕੋਲ ਅੱਜ ਟੀਮ ਆਈ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਅਸੀਂ ਪਟਿਆਲਾ ਦੇ ਤ੍ਰਿਪੜੀ ਟਾਊਨ ਤੋਂ ਸ਼ੇਰੋਂ ਵਾਲਾ ਸਿੱਧ ਸ਼੍ਰੀ ਹਨੂਮਾਨ ਮੰਦਿਰ ਤੋਂ ਇੱਥੇ 50 ਬੈੱਡ, ਹਰੇ ਚਾਰੇ ਦਾ ਟਰੱਕ ਹੈ ਇੱਕ, ਔਰ ਕੁਝ ਮੱਛਰਾਂ ਦੇ ਲਈ ਜਿਹੜੀ ਮੋਸਕੀਟੋਜ਼ ਦੇ ਪੈਕੇਟ ਹੈਗੇ ਆ, ਉਹ ਵੰਡਣ ਲਈ ਆਏ ਹੋਏ ਆ। ਮੇਰਾ ਨਾਮ ਸੁਰੇਸ਼ ਕਾਮਰਾ ਹੈ, ਮੈਂ ਇੱਕ ਮੰਦਿਰ ਦਾ ਮੈਂਬਰ ਹਾਂ ਅਤੇ ਜਿਹੜੇ ਸਾਡੇ ਹੈੱਡ ਨੇ, ਮੇਨ ਸਰਪ੍ਰਸਤ ਨੇ, ਪੰਡਿਤ ਗੋਵਰਧਨ ਸ਼ਰਮਾ ਜੀ ਅਤੇ ਉਹਨਾਂ ਦੇ ਨਾਲ ਬੇਟੇ ਹੈ, ਨਾਲ ਸਾਰੀ ਟੀਮ ਜਿਹੜੀ ਆਈ ਵੀ ਹੈ। ਤਾਂ ਸਾਨੂੰ ਇਹ ਪਤਾ ਲੱਗਿਆ ਸੀ ਵੀ ਇੱਥੇ ਕੁਝ ਲੋਕਾਂ ਨੂੰ ਮੰਜਿਆਂ ਦੀ ਜ਼ਰੂਰਤ ਹੈ, ਜਿਵੇਂ ਹਰੇ ਚਾਰੇ ਦੀ ਜ਼ਰੂਰਤ ਹੈ ਜਾਂ ਮੱਛਰਾਂ ਦੀ ਬਹੁਤ ਤਾਦਾਦ ਗਿਣਤੀ ਵੱਧ ਗਈ ਹੈ, ਉਹਦੇ ਕਰਕੇ ਅਸੀਂ ਇਹ ਸਮਾਨ ਸਾਰਾ ਲੈ ਕੇ ਆਏ ਹਾਂ। ਇਹ ਮੰਦਿਰ ਦੇ ਪ੍ਰਬੰਧਕ ਕਮੇਟੀ ਦਾ ਇਹ ਕਹਿਣਾ ਹੈ ਜਾਂ ਮੇਰਾ ਵੀ ਇਹ ਕਹਿਣਾ ਹੈ ਕਿ ਇਹ ਸਾਡੇ ਵੱਲੋਂ ਕੋਈ ਦਾਨ ਵਾਲੀ ਆਈਟਮ ਨਹੀਂ ਹੈ, ਇਹ ਸਿਰਫ ਇੱਕ ਸੇਵਾ ਹੈ। ਹੱਥ ਜੋੜ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਵੱਲੋਂ ਪ੍ਰਵਾਨ ਕਰਨਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।